ਸੜਕ ਹਾਦਸੇ 'ਚ ਮਾਪਿਆਂ ਦੇ ਇਕਲੌਤੇ ਪੁੱਤ ਦੀ ਹੋਈ ਦਰਦਨਾਕ ਮੌਤ। ਕਾਰ ਦੇ ਉੱਡੇ ਪਰਖੱਚੇ। ਦੋ ਦਿਨਾਂ ਬਾਅਦ ਮ੍ਰਿਤਕ ਨੌਜਵਾਨ ਨੇ ਮਨਾਉਣਾ ਸੀ ਆਪਣਾ ਅਠਾਰਵਾਂ ਜਨਮਦਿਨ। ਬੇਹੱਦ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਸੜਕ ਹਾਦਸੇ ਦੇ ਵਿੱਚ ਮਾਪਿਆਂ ਦੇ ਇਕਲੌਤੇ ਪੁੱਤ ਦੀ ਦਰਦਨਾਕ ਮੌਤ ਹੋ ਗਈ ਅਤੇ ਕਾਰ ਦੇ ਪਰਖੱਚੇ ਤੱਕ ਉੱਡ ਗਈ। ਤਾਂ ਦੱਸ ਦਈਏ ਕਿ ਦੋ ਦਿਨਾਂ ਬਾਅਦ ਨੌਜਵਾਨ ਦਾ ਅਠਾਰਵਾਂ ਜਨਮ ਦਿਨ ਸੀ, ਜਿਸ ਦੀਆਂ ਕਿ ਤਿਆਰੀਆਂ ਨੌਜਵਾਨ ਅਤੇ ਉਸਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਸੀ, ਪਰ ਕਿਸੇ ਨੂੰ ਨਹੀਂ ਪਤਾ ਸੀਗਾ ਕਿ ਇਹ ਦਿਨ ਵੀ ਉਹਨਾਂ ਦੇ ਜ਼ਿੰਦਗੀ ਦੇ ਵਿੱਚ ਆਵੇਗਾ ਕਿ ਨੌਜਵਾਨ ਆਪਣੇ ਜਨਮ ਦਿਨ ਤੋਂ ਦੋ ਦਿਨ ਪਹਿਲਾਂ ਹੀ ਅ, ਰੱਬ ਨੂੰ ਪਿਆਰਾ ਹੋ ਜਾਵੇਗਾ। ਦੱਸ ਦਈਏ ਕਿ ਇਹ ਮਾਮਲਾ ਕਪੂਰਥਲਾ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਬੀਤੀ ਰਾਤ ਕਪੂਰਥਲਾ ਸੁਲਤਾਨਪੁਰ ਲੋਧੀ ਮਾਰਗ ਤੇ ਪਿੰਡ ਉੱਚਾ ਬੇਟ ਨੇੜੇ ਇੱਕ ਤੇਜ਼ ਰਫ਼ਤਾਰ ਕਾਰ ਬੇਕਾਬੂ ਹੋ ਕੇ ਦਰਖਤ ਨਾਲ ਜਾ ਟਕਰਾਈ, ਜਿਸ ਕਾਰਨ ਕਾਰ ਚਾਲਕ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ। ਨੌਜਵਾਨ ਦੀ ਪਹਿਚਾਣ ਉੱਤਮ ਸਿੰਘ ਪੁੱਤਰ ਬਿਕਰਮ ਸਿੰਘ ਪਿੰਡ ਉੱਚਾ ਬੇਟ ਵਜੋਂ ਹੋਈ ਹੈ। ਘਟਨਾ ਸਮੇਂ ਮੌਜੂਦਾ ਇੱਕ ਪੈਟਰੋਲ ਪੰਪ ਕਰਮੀ, ਜਿਸਨੇ ਕਿ ਪੂਰਾ ਇਹ ਮੰਜ਼ਰ ਆਪਣੀ ਅੱਖੀਂ ਵੇਖਿਆ, ਤਾਂ ਉਹਨਾਂ ਨੇ ਤੁਰੰਤ ਪਰਿਵਾਰਕ ਮੈਂਬਰਾਂ ਨੂੰ ਸੂਚਿਤ ਕੀਤਾ। ਤਾਂ ਉਸ ਵਿਅਕਤੀ ਦਾ ਇਹ ਕਹਿਣਾ ਹੈ ਕਿ ਕਾਰ ਦੀ ਰਫ਼ਤਾਰ ਤੇਜ਼ ਸੀ, ਜਿਸ ਕਾਰਨ ਇਹ ਹਾਦਸਾ ਵਾਪਰਿਆ ਤੇ ਕਾਰ ਦੇ ਜਿਹੜੇ ਕਿ ਪਰਖੱਚੇ ਤੱਕ ਉੱਡ ਗਏ। ਕਾਰ ਦੇ ਉੱਡੇ ਪਰਖੱਚੇ ਦੇਖ ਕੇ ਹਰ ਇੱਕ ਦਾ ਦਿਲ ਦਹਿਲ ਜਾਵੇਗਾ, ਕਿਉਂਕਿ ਕਾਰ ਦਾ ਮਲਬਾ ਸੈਂਕੜੇ ਫੁੱਟ ਦੂਰ ਤੱਕ ਖਿਲ ਰਿਹਾ ਦਿਖਾਈ ਦੇ ਰਿਹਾ। ਤਾਂ ਪਹਿਲੀ ਨਜ਼ਰ ਦੇ ਵਿੱਚ ਤਾਂ ਇਸ ਤਰ੍ਹਾਂ ਮਹਿਸੂਸ ਹੋ ਰਿਹਾ ਕਿ ਜਿਵੇਂ ਕਿ ਨੌਜਵਾਨ ਦੀ ਹਾਲਤ ਕਿਸੇ ਨੇ ਜਾਣਬੁੱਝ ਕੇ ਕਰ ਦਿੱਤੀ ਹੋਵੇ, ਤਾਂ ਵੱਖ-ਵੱਖ ਭਾਗਾਂ ਦੇ ਵਿੱਚ ਵੰਡ ਦਿੱਤਾ ਗਿਆ ਹੋਵੇ। ਪਰ ਸੜਕ ਹਾਦਸੇ ਦੇ ਵਿੱਚ ਨੌਜਵਾਨ ਨੇ ਆਪਣੀ ਜਿਹੜੀ ਕਿ ਇਹ ਜਾਨ ਗਵਾ ਲਈ ਹੈ। ਮਾਪੇ ਘਰ ਦੇ ਵਿੱਚ ਆਪਣੇ ਪੁੱਤ ਦਾ ਇੰਤਜ਼ਾਰ ਕਰ ਰਹੇ ਸੀ ਕਿ ਕਦੋਂ ਸਾਡਾ ਪੁੱਤ ਆਵੇਗਾ, ਪਰ ਉਹਨਾਂ ਨੂੰ ਪਹਿਲਾਂ ਹੀ ਇਹ ਮਨਹੂਸ ਖਬਰ ਮਿਲ ਜਾਂਦੀ ਹੈ। ਤੇ ਦੋ ਦਿਨਾਂ ਬਾਅਦ ਨੌਜਵਾਨ ਦਾ ਅਠਾਰਵਾਂ ਜਨਮ ਦਿਨ ਸੀ, ਤਾਂ ਤਿਆਰੀਆਂ ਘਰ ਦੇ ਵਿੱਚ ਚੱਲ ਰਹੀਆਂ ਸੀ ਜਨਮ ਦਿਨ ਮਨਾਉਣ ਦੀਆਂ, ਪਰ ਪਹਿਲਾਂ ਹੀ ਮਾਪਿਆਂ ਦਾ ਇਕਲੌਤਾ ਪੁੱਤ ਰੱਬ ਨੂੰ ਪਿਆਰਾ ਹੋ ਗਿਆ। ਤਾਂ ਮਾਪਿਆਂ ਦਾ ਇਹ ਹਾਲ ਨਹੀਂ ਦੇਖਿਆ ਜਾਂਦਾ, ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ।
ਜਿਹੜੇ ਬੱਚੇ ਨਾਲ ਇਹ ਘਟਨਾ ਵਾਪਰੀ ਹੈ, ਉਹ ਤੁਹਾਡੇ ਕੀ ਲੱਗਦੇ ਸੀਗੇ?
ਮੇਰਾ ਭਾਣਜਾ ਸੀ।
ਕਿੰਨੀ ਕੁ ਉਮਰ ਸੀ ਉਹਨਾਂ ਦੀ?
ਇਹਨਾਂ ਦੀ ਸਤਾਰਾਂ ਸਾਲ ਉਮਰ ਹੈ। ਉੱਤੋਂ ਵੀਰ ਪਹਿਲਵਾਨ ਦੇ ਨਾਂ ਨਾਲ ਜਾਣਿਆ ਜਾਂਦਾ ਇਲਾਕੇ ਵਿੱਚ ਆਪਣੇ। ਨਵਾਂ ਪਹਿਲਵਾਨ ਤਿਆਰ ਹੋ ਰਿਹਾ ਹੈ।
ਮਤਲਬ ਪਹਿਲਵਾਨੀ ਕਰਦੇ ਸੀਗੇ?
ਹਾਂਜੀ ਹਾਂਜੀ, ਬਹੁਤ ਸ਼ੇਰ ਵਾਂਗੂ ਪਲਿਆ ਹੈ।
ਹੋਰ ਵੀ ਦੱਸਦੇ ਬੱਚਿਆਂ ਨੂੰ ਪ੍ਰੇਰਿਤ ਕਰਦੇ ਸੀਗੇ?
ਪ੍ਰਿਤਪਾਲ ਹੁਣਾਂ ਨਾਲ ਖੇਡਦੇ, ਪ੍ਰਿਤਪਾਲ ਨਹੀਂ ਆ,
ਹਾਂਜੀ ਹਾਂਜੀ,
ਹਾਂਜੀ।
ਉਹਨਾਂ ਨਾਲ ਘੁਲਦੇ ਹੁੰਦੇ ਸੀ ਮੁੰਡਾ।
ਪ੍ਰਿਤਪਾਲ ਪਹਿਲਵਾਨ ਜਿਹੜਾ ਉਹਨਾਂ ਦਾ।
ਕੋਈ ਜਾਣਕਾਰੀ ਸਾਹਮਣੇ ਆਈ ਇਹ ਘਟਨਾ ਕਿਵੇਂ ਵਾਪਰੀ ਹੈ?
ਘਟਨਾ ਤਿਰਛਾ ਮੋੜ ਹੀ, ਓਵਰ ਸਪੀਡ ਹੀ ਥੋੜ੍ਹੀ ਤੇ ਉਹਦੇ ਕਾਰਨ ਫਿਰ ਕੰਟਰੋਲ ਨਹੀਂ ਹੋਈ ਗੱਡੀ।
ਇਹੀ ਕਾਰਨ ਸਾਹਮਣੇ ਆਇਆ ਅਜੇ ਤੱਕ ਤੇ ਬਾਕੀ ਤੁਹਾਡੇ ਸਾਹਮਣੇ ਹੀ ਆ ਹਾਲਾਤ ਜਿਹੜੇ ਹੈਗੇ।
ਹੋਰ ਜਿਹੜੇ ਬੱਚੇ ਅਕਸਰ ਹੀ ਇਹ ਗੱਡੀਆਂ ਬੜੀਆਂ ਤੇਜ਼ ਚਲਾਉਂਦੇ, ਉਹਨਾਂ ਨੂੰ ਵੀ ਕੁਝ ਮੈਸੇਜ ਦੇਣਾ ਚਾਹੁੰਦੇ ਹੋ?
ਨਹੀਂ ਫੜਾਉਣੀ ਚਾਹੀਦੀ ਗੱਡੀ ਜੀ ਇਹ ਇਸ ਤੋਂ ਘੱਟ, ਜਿੰਨਾ ਚਿਰ ਅਠਾਰਾਂ ਸਾਲ ਤੋਂ ਬਾਅਦ ਜਿਹੜੀ ਆ ਫਿਰ ਵੀ ਨਾਲ ਬੈਠਣਾ ਚਾਹੀਦਾ, ਇਕੱਲਿਆਂ ਨਹੀਂ ਭੇਜਣਾ ਚਾਹੀਦਾ।
ਆਏ ਤੇ ਹੁਣ ਭਾਜੀ ਪੁੱਤ ਖੋ ਕੇ ਬੈਠੇ ਆ।
ਉਹ ਗਾਡੀ ਵਾਸ਼ ਕਰਾਉਣ ਗਏ ਸੀਗੇ ਤੇ ਰਸਤੇ ਵਿੱਚ ਬਾਅਦ 'ਚ ਐਕਸੀਡੈਂਟ ਹੋ ਗਿਆ ਤੇ ਇਹਨਾਂ ਨੂੰ ਕਾਲ ਆਈ ਆ, ਪੈਟਰੋਲ ਪੰਪ ਵਾਲਿਆਂ ਨੇ ਕੀਤੀ ਆ।
ਜੀ। ਜੀ।
ਤੇ ਜਦੋਂ ਜਾ ਕੇ ਗਏ ਆ ਤਾਂ ਗੰਭੀਰ ਹਾਲਤ ਸੀਗੀ ਤੇ ਚੱਕ ਕੇ ਸਿਵਲ ਹਸਪੀਟਲ ਲੈ ਗਿਆ ਤਾਂ ਉਹਨਾਂ ਨੇ ਮ੍ਰਿਤਕ ਘੋਸ਼ਿਤ ਕਰਤਾ ਜੀ। ਸਦਮਾ ਇੰਨਾ ਜ਼ਿਆਦਾ ਹੋ ਗਿਆ ਵਾ ਵੀ ਇਹ ਤੋਂ ਅੱਗੇ ਸ਼ਬਦ ਹੈ ਨਹੀਂ।